ਪੰਜਾਬ ਲਾਈਵ ਅਤੇ ਇਹਤ ਜੰਗਤ ਤੁਹਾਡਾ ਸਵਾਗਤ ਹੈ ਗਰਦਾਸਪੁਰ ਪੁਲਿਸਦਾਨ ਨਵਿਕਲਾ ਉਪਰਾਲਾ थाना ਸ਼ਿਟੀ ਗਰਦਾਸਪੁਰ ਦੀ ਪੁਲਿਸ ਨੇ ਨਸ਼ੇ ਦੀ ਵਕਰੀ ਦੀ ਰੋਕਥਾਮ ਦੇ ਨਾਲ-ਨਾਲ ਨਸ਼ੇੜੀਆਂ ਨੂੰ ਸੁਧਾਰਨ ਲਈ ਇੱਕ ਨਵਾਂ ਫਲਾਗਾ ਜੋ ਕਦਮ ਚੁੱਕਿਆ ਹੈ ਨਸ਼ੇੜੀਆਂ ਤੇ ਮਾਮਲਾ ਦਰਜ ਕਰਨ ਦੀ ਬਜਾਏ ਉਹਨਾਂ ਨੂੰ ਫੜ ਫੜ ਕੇ ਨਸ਼ਾ ਸਡਾਊਟ ਕੇਂਦਰਾਂ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੇ ਨਾਲ ਨਸ਼ੇ ਦੇ ਆਦੀ ਨੌਜਵਾਨ ਹੀ ਨਹੀਂ ਬਲਕਿ ਉਹਨਾਂ ਦੇ ਮਾਪਿਆਂ ਦੀ ਵੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਜੇ ਬੱਚਿਆਂ ਦੀ ਜ਼ਿੰਦਗੀ ਚਾਹੁੰਦੇ ਹੋ ਤਾਂ ਇਹਨਾਂ ਨੂੰ ਨਸ਼ਾ ਛਡਾਓ ਦੇ ਪੁਲਿਸ ਦਾ ਸਹਿਯੋਗ ਕਰੋ ਜਾਣਕਾਰੀ ਦਿੰਦੇ ਹੋਏ ਸਿਟੀ ਕਰਤਾਰਪੁਰ ਤੇ ਐਸ ਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਥਾਣਾ ਸਿਟੀ ਕਰਤਾਰਪੁਰ ਵੱਲੋਂ ਰੈੱਡ ਕਰਾਸ ਨਸ਼ਾ ਛਡਾਊ ਕੇਂਦਰ ਕਰਤਾਰਪੁਰ ਵਿੱਚ ਨਸ਼ੇ ਦੇ ਆਦੀ 5 ਨੌਜਵਾਨਾਂ ਨੂੰ ਦਾਖਲ ਕਰਵਾਇਆ ਗਿਆ ਸੀ ਅਤੇ ਅੱਜ ਵੀ 6 ਹੋਰ ਨੌਜਵਾਨ ਆਦੀ ਨੂੰ ਇੱਥੇ ਦਾਖਲ ਕਰਵਾਇਆ ਗਿਆ ਹੈ ਨਸ਼ਾ ਸੇਵਨ ਕਰਨ ਵਾਲੇ ਆਦੀ ਦਾਖਲ ਨੌਜਵਾਨਾਂ ਨੇ ਕਿਹਾ ਕਿ ਉਹ ਨਸ਼ਾ ਛੱਡਣਾ ਚਾਹੁੰਦੇ ਸੀ ਪਰ ਕੋਈ ਰਸਤਾ ਨਹੀਂ ਸਿਰ ਨਜ਼ਰ ਆ ਰਿਹਾ ਐਫਐਸਐਸਪੀ ਗੁਰਦਾਸਪੁਰ ਗੰਮੀਰ ਸਿੰਘ ਨੇ ਉਹਨਾਂ ਨੂੰ ਨਵਾਂ ਰਸਤਾ ਦਿਖਾਇਆ ਹੈ ਅਤੇ ਉਹ ਨਸ਼ਾ ਛੱਡ ਕੇ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰਨਗੇ ਉੱਤੇ ਹੀ ਨਸ਼ਾ ਛਡਾਓ ਕੇਂਦਰ ਦੇ ਪ੍ਰੋਜੈਕਟ ਡਾਇਰੈਕਟਰ ਰਮੇਸ਼ ਮਹਾਜਨੇ ਥਾਣਾ ਸਿਟੀ ਪੁਲਿਸ ਦੇ ਇਸ ਕੰਮ ਦੀ ਸਲਾਹਾ ਕੀਤੀ ਅਤੇ ਕਿਹਾ ਕਿ ਪੁਲਿਸ ਵੱਲੋਂ ਰੈੱਡ ਕਰਾਸ ਨਸ਼ਾ ਛਡਾਓ ਕੇਂਦਰ ਵਿੱਚ ਦਾਖਲ ਕਰਵਾਏ ਨੌਜਵਾਨਾਂ ਦਾ ਸਹੀ ਢੰਗ ਨਾਲ ਇਲਾਜ ਕਰਕੇ ਉਹਨਾਂ ਨੂੰ ਇੱਕ ਚੰਗੇ ਇਨਸਾਨ ਅਤੇ ਪਹਿਲਾਂ ਵਾਂਗ ਆਮ ਜ਼ਿੰਦਗੀ ਜੀਣ ਦੇ ਕਾਬਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਗੁਰਦਾਸਪੁਰ ਤੋਂ ਪੱਤਰਕਾਰ ਜਗਜੀਤ ਸਿੰਘ ਦੇ ਨਾਲ ਅੰਦੁਜੀਤ ਦੀ ਖਾਸ ਰਿਪੋਰਟ ਹਾਂਜੀ ਸਰ ਮੇਰੇ ਕੋਈ ਚਿੱਟੇ ਦੀ ਲਤ ਲੱਗੀ ਜੀ ਨਸ਼ਾ ਕਰਦੇ ਆਪਾਂ ਤੇ 5-6 ਸਾਲ ਹੋ ਗਏ ਸਰ ਨਸ਼ਾ ਕਰਦੇ ਆ ਇੱਕ ਦਿਨ ਐਸਐਚਓ ਸਾਹਿਬ ਜਾ ਰਹੇ ਸੀ ਤੇ ਅਸੀਂ ਆਪਣੇ ਏ ਰਿਕਸ਼ੇ ਚਲਾਈਦਾ ਸ਼ਹਿਰ ਗੁਰਦਾਸਪੁਰ ਚ ਤੇ ਆਹਾਨੂੰ ਕਰਦੇ ਆ ਦੇਖਿਆ ਐਸਐਚਓ ਸਾਹਿਬ ਨੇ ਤੇ ਸਾਨੂੰ ਫੜਿਆ ਤੇ ਘਰ ਜਾਂਦੇ ਘਰ ਖੜਿਆ ਸਾਡੇ ਤੇ ਤੁਹਾਡੇ ਵਿੱਚ ਇੱਕ ਗਲਤ ਕੰਮ ਕਰ ਰਹੇ ਆ ਦੱਸੋ ਕੀ ਕੀਤਾ ਜਾਇਆ ਇਹਨਾਂ ਦਾ ਉਹਨਾਂ ਨੇ ਹੜੀ ਘਰ ਜਾਂਦੇ ਸ਼ਾਂਤੀ ਨਾਲ ਕਿਹਨਾਂ ਦੀ ਨਸ਼ਾ ਸਾਡੇ ਘਰ ਦੰਦੀ ਸ਼ਾਂਤੀ ਦੇ ਨਾਲ ਸਾਨੂੰ ਇੱਥੇ ਲਿਆ ਕਿ ਮੈਸੇਜ ਤੁਹਾਡੇ ਸੁਦਾਇਆ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਮਿਲੇਗੀ ਤੇ ਸਾਡੇ ਘਰਦਿਆਂ ਨੇ ਦੇਖ ਕੋ ਸਹਿਮਤ ਹੋ ਕੇ ਕੀ ਸਾਡੇ ਬੱਚੇ ਨਸ਼ਾ ਸੁਧਰ ਜਾਣ ਐਸਐਚਓ ਸਾਹਿਬ ਨੇ ਮੌਕਾ ਦਿੱਤਾ ਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ ਬਹੁਤ ਵਧੀਆ ਚ ਐਸਐਚਓ ਸਾਹਿਬ ਨੇ ਇਹ ਸੈਂਟਰ ਬਹੁਤ ਵਧੀਆ ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਪੀੜ ਕਰਦੇ ਹਾਂ ਜਿਹੜੇ ਵੀ ਸਾਡੇ ਵਾਂਗ ਦਿਲ ਦਿਲ ਚ ਫਸੇ ਨੇ ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਠੀਕ ਕਰ ਸਕਦੇ ਆ ਜੀ ਮੈਂ ਐਸਐਸਪੀ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ ਵਧੀਆ ਬੋਲੀ ਬਣੀ ਉਹਨਾਂ ਦੇ ਤੇ ਇਹਨਾਂ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆ ਦੇ ਕੇ ਕੀ ਗੱਲ ਕਰਦੇ ਆਣਾ ਨਾ ਕਿ ਤੁਹਾਡੇ ਨਾਲ ਕੋਈ ਕੁੱਟਮਾਰ ਨਹੀਂ ਕਰਦੇ ਬਿਲਕੁਲ ਸਹੀ ਤਰੀਕੇ ਨਾਲ ਇਲਾਜ ਕਰਵਾ ਰਹੇ ਨੇ ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇਥੇ ਕਿਸੇ ਚੀਜ਼ ਦੀ ਤੰਗੀ ਨਹੀਂ ਹੈਗੀ ਅੰਜੀ ਚਾਰ ਮੁੰਡੇ ਹੀ ਚਾਰ ਜਨੇ ਕਰਦੇ ਸੀ ਕਿੱਥੇ ਤੁਹਾਡੇ ਫੈਮਿਲੀ ਦੇ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਕੇ ਜਣਾ ਸਾਡੇ ਘਰਦਿਆਂ ਦੇ ਨਾਲ ਨੂੰ ਸਹਿਮਤੀ ਹੈ ਐਸਐਚਓ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਆਂ ਫੇਰ ਕਰੀ ਕੀ ਹਣ ਉਹਨਾਂ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸਾ ਇਹ ਹੁੰਦਾ ਹੈ ਸੈਂਟਰ 'ਚ ਸਾਡੇ ਮਾਨਯੋਗ ਐਸਐਸਪੀ ਸ੍ਰੀ ਰਿਸ਼ਦ ਦੇ ਮੈਂ ਦੀ ਦਿਸ਼ਾ ਨਿਰੇਸਾ ਹੈਟ ਜੋ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ 6 ਜਿਹੜੇ ਨਸ਼ਾ ਕਰਦੇ ਸੀਗੇ ਬੱਚੇ ਉਹਨਾਂ ਨੂੰ ਦਾਖਲ ਕਰਾ ਚੁੱਕੇ ਹਾਂ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਇਜੀ ਕੋਸ਼ਤੇ ਇੱਕ ਵੀਡੀਓ ਵਾਇਰਲ ਹੋਈ ਸੀ ਉਸ ਦੇ ਰਿਗਾਰਡਿੰਗ ਕਰਾਇਆ ਸੀ ਤੇ ਕੋਸ਼ਿਸ਼ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਸਾਡੇ ਜਿਹੜਾ ਰਮੇਸ਼ ਮਾ ਜੰਜੀ ਨੇ ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ ਤਾਂ ਉਹਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ ਫਿਰ ਉਹਨੇ ਪ੍ਰਵਾਰ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ 6 ਬੱਚਿਆਂ ਨੂੰ ਕੁਝ ਤਾਂ ਤਾਂ ਜਿੱਦਾਂ ਇਹ ਕਰਦੇ ਨੇ ਜਿਹੜੇ ਟੱਪਾ ਨੇ ਜੀ ਇੱਕ ਜਿਹੜਾ ਵਾਸੀ ਉਹਦਾ ਫਾਦਰ ਖੇਤੀ ਕਰਦਾ ਸੀ ਜਿਹੜਾ ਰਤੋਵਾਲ ਦਾ ਮੁੰਡਾ ਜਿਹੜਾ ਤਾਂ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ ਇੱਥੇ ਜਿਹੜਾ ਇਹਨਾਂ ਦੀਆਂ ਜਿਹੜੇ ਖਰਚਾ ਜਿਹੜਾ ਫਿਰ ਉਹ ਸਾਰਾ ਜੀ ਇੱਥੇ ਰੈਡ ਕਰਾਸ ਲੋ ਕੀਤਾ ਜਾ ਰਿਹਾ ਜੀ ਦੇਖੋ ਜੀ ਮਾਪਿਆਂ ਨੂੰ ਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਹਾਈਡ ਕਰਦੇ ਨੇ ਦੱਸਦੇ ਨਹੀਂ ਵੀ ਹਰੀ ਬੱਚੇ ਦਾ ਨਾਂ ਪਤਾ ਲੱਗੇ ਪਰ ਉਹ ਕੀ ਹੁੰਦਾ ਵੀ ਉਹ ਦਿਨੋ ਦਿਨ ਨਸ਼ਾ ਕਰਦਾ ਵੱਧਦਾ ਜਾਂਦਾ ਤਾਂ ਨਾਲ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਗਵਾਨੀ ਹੋ ਗਿਆ ਹੋਰ ਹੋ ਗਿਆ ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ ਤਾਂ ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ ਤਾਂ ਸਾਡੇ ਹਾਂ ਮਾਜੋਗ ਐਸਐਸਪੀ ਸਾਹਿਬ ਦਾ ਇਸਤਰਾਜ ਗੁਰਬੀਰ ਸਿੰਘ ਐਸਐਚਓ ਇੰਸਪੈਕਟਰ ਜਿਹੜੇ ਇੱਥੇ ਲੱਗੇ ਰਹੇ ਪੁਲਿਸ ਸਟੇਸ਼ਨ ਸਿਟੀ ਗਵਾਸਰ ਉਹ ਗਾਇਬ ਗਏ ਅੱਜ ਪੰਜ-ਛੇ ਦਿਨ ਪਹਿਲਾਂ ਵੀ ਉਹ ਲੈ ਆਏ ਸੀ ਪੰਜ ਪੰਜ ਮੁੰਡੇ ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ ਉਹਨਾਂ ਦਾ ਤ셔 ਸਦਾਨ ਵਾਸਤੇ ਬੜਾ ਸਲਾਘਾਜੋ ਕਦਮ ਹੈ ਇਹਨੂੰ ਸਾਰੀ ਸੋਸਾਇਟੀ ਐਪਰੀਸ਼ੀਏਟ ਕਰੇਗੀ ਵੀ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਗੇ ਪੁਲਿਸ ਕੀ ਕਰਦੀ ਸੀਗੀ ਐਂਡੀਪੀਐਸ ਐਕਟ ਅੱਤੇ ਕਰਦੀ ਸੀਗੀ ਉਹਨਾਂ ਦੇ ਇਤਲਾਹ ਕਰਤੀ ਸੀਗੀ ਉਹਨਾਂ ਨੂੰ ਅੰਦਰ ਭੇਜਦੀ ਉਹ ਸਭੋ ਜਿਆਦਾ ਬਤਵਾਸ਼ ਹੋ ਕੇ ਨਿਕਲਦੇ ਹੀ ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ ਬੋੜੀ ਅੱਛੀ ਸੋਚ ਹੈ ਸਲਾਗਤ ਜੋ ਸੋਚ ਹੈ ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਨਸ਼ਾ ਚਰੋ ਕੇਂਦਰ ਵਿੱਚ ਲਿਆ ਰਹੇ ਨੇ